ਹਾਂ ਵੀ ਦਰਸ਼ਨਾ ਤਿੰਨੇ ਨੇ ਖੱਸੀ ਗਿਆ ਕੀ ਹੈ
ਬਾ ਕੋਈ ਨਾ ਕਰਦਾ ਰਾਜੂ
ਨਹੀਂ ਨਹੀਂ
ਮੰਗਿਆ ਤਾਂ ਯਾਰ ਇਹਦੇ ਨਾਲ ਗੱਲ ਚੱਲ ਪਈ ਇੱਕੜੇ ਬੈਠੇ ਬੈਠੇ ਤੈਨੂੰ ਸੱਚਾਈ ਗੱਲ ਦੱਸਾਂ।
ਹਾਂ
ਠੀਕ ਆ ਆ ਬੱਕਰੇ ਮੈਂ ਵੀ ਕਿੰਨਾ ਲੈਤਾ ਇਹ ਕਹਿੰਦਾ ਵੀ ਇੱਕਣਾ ਇੱਕਣਾ ਮੈਂ ਕਿਹਾ ਚੱਲ ਇੱਕ ਤਾਂ ਜਾ 10.5 ਦਾ ਤੈਨੂੰ ਐ ਚੋਂ ਮੈਂ ਦੇਣਾ ਆਪਣਾ ਆੜੀ ਕਰਕੇ ਕਹਿਤਾ ਤੀ ਮੁੱਲ ਨਹੀਂ ਕਰਿਆ ਤੀ ਕੋਈ ਮੈਂ ਇੱਕ 10.5 ਦਾ ਪਾਲਾ ਠੀਕ ਆ ਫਿਰ ਇਹ ਦਿਲ ਕੱਢਣ ਲੱਗਿਆ ਤਿੰਨਾਂ ਦੱਸ ਕਹਿੰਦਾ ਠੀਕ ਹੈ ਨਾ ਤਿੰਨਾਂ ਦਾ ਹੁਣ ਲਾ ਲਾ ਯਾਰ ਵੀ ਇਹਨੂੰ ਕਹਾ ਵੀ ਲੈਣਾ ਇੰਨੇ ਨੇ 10500 ਰੁਪਈਆ ਇੱਕ ਦਾ ਵੀ ਮੁੱਲ ਨਹੀਂ ਕਰਨਾ ਮੁੱਲ ਚਾਹੇ
ਹੂੰ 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 ਜਾਂ 30 ਹਜ਼ਾਰ ਤੀਹ ਹਜ਼ਾਰ ਦੇ ਹੋ ਗਿਆ ਤਾਂ ਨਵਾਂ ਹੋ ਕੀ ਹੋ ਗਿਆ
ਓਏ ਇਹਦਾ 30 ਮ- ਮਤਲਬ ਮੰਨ ਗਏ
ਕੀ ਕਿਵੇਂ ਹੋ ਗਿਆ
31 ਸਾਢੇ 31
ਓਏ ਸੁਣ ਓਏ ਸੁਣ ਸਾਢੇ 31 ਮੰਗਦਾ ਇਹ ਤਾਂ ਗੱਲ ਮੁਕਾ
ਸਾਢੇ ਇਕੱਤੀ ਹਜ਼ਾਰ ਹੋ ਗਿਆ ਬਸ ਹਾਂ ਲੈਣਾ ਵੀ ਉਹਨੇ ਮੁੱਲ ਨਹੀਂ ਕਰਿਆ ਹੈਗਾ ਮੁੱਲ ਤਾਂ ਮੈਨੂੰ 15 15 ਕਰਿਆ ਤੜਕੇ ਬੰਦੇ ਹੋਰ ਵੀ ਆਏ ਸੀ ਇਹਨੂੰ ਕਹੇ ਦਰਸ਼ਨ ਤੋਂ ਲੈ ਕੇ ਜਾਣਾ ਵੀ 10.5 ਦਾ ਇੱਕ ਲੈ ਜਾ ਇਹ ਗੱਲ ਕਹੀ ਤੈਨੂੰ ਜਾਂ ਕਹੇ ਵੀ ਤੈਨੂੰ ਮੈਂ ਆਪਣੇ ਮੁੱਲ ਦੁਬਾਰੇ ਕੋਈ ਮੈਂ ਕਿ ਮੁੱਲ ਲਾਏ ਨਾ ਕਰਨ ਦਾ ਕੋਈ ਫਾਇਦਾ ਨਹੀਂ ਠੀਕ
ਆਇਓ ਪੱਕੀ ਗੱਲ ਆ ਨਾ ਨਾ ਹੁਣ ਤਾਂ
ਆਹ ਬੱਕਰੇ ਆ ਭਰਾਵੋ ਖੱਸੀ
ਹੈ ਨਾ
ਮੇਰੀ ਸੁਣ
ਤਿੰਨ।
ਬੱਚੇ ਪੜੇ ਨੇ ਇਹ ਤੋਂ ਇਹ ਤੋਂ ਗੱਲ ਚੱਲ ਪਈ ਉਹ ਤਾਂ ਇਸ ਆਪਾਂ ਕਹਿੰਦਾ
ਲੈ ਗੱਲ
ਤੇ
ਓਏ ਬਾਈ ਚੁੱਪ ਕਰ ਜੇ ਤਾਂ ਕਰਨੀ ਹੈ ਵੇਚਣ ਵਾਲੀ ਗੱਲ ਉਹ ਵੀ ਕੋਈ ਨਾੜੀ ਨਹੀਂ ਹੈਗਾ ਕੋਈ ਬੁੱਟ ਨਹੀਂ ਹੈਗਾ ਸੇਖੂ ਹੈ ਤੂੰ ਵੀ ਸੇਖੂ ਹੈ
8.5 ਦਾ ਸਾਢੇ ਹਾਂ ਵੇਚਣੀ ਹਾਂ ਦੱਸ ਦੇ ਤੂੰ ਦੱਸ ਦੇ। ਆਹੋ ਚਲੋ ਉਹਦਾ ਕੋਈ ਗੱਲ ਨਹੀਂ ਯਾਰ ਬੱਚ- ਬੱਚੇ ਵੀ ਸਾਫ ਨੇ ਤੈਨੂੰ ਵੀ ਪਤਾ ਦੱਸਣਾ ਹੁਣ ਚੁੰਗਦਾ 7-8000 ਦਾ ਯਾਰ ਛੋਟੇ ਤੁਹਾਨੂੰ ਵੀ ਪਤਾ ਕਿ ਨਹੀਂ ਵੀ ਛੋਟੇ ਵਿਕੀ ਜਾਂਦੇ ਨੇ ਆਪਾਂ ਨੇ ਕੋਈ ਵਾਲੀ ਗੱਲ ਨਹੀਂ ਕਰੀ ਮੈਂ ਦੱਸ ਕੁਰਬਾਨੀ ਲੰਗਰ ਲਈ ਕੁਰਬਾਨੀ ਤੇ ਲਾ ਦੇ ਖੀਰੇ ਨੇ ਤਾਂ ਹਲੇ
ਸਾਫ ਤਾਂ ਉਰੇ ਸਾਫ ਹੀ ਹੁੰਦਾ ਸਾਰਾ ਕੁਝ ਕੁਰਬਾਨੀ ਲੰਘੀ ਸਾਰਾ ਕੁਝ ਲੰਘ ਗਿਆ
ਇਹਦਾ ਵਿਆਹ ਵੀ ਜਾਊਗਾ ਫਿਰ ਚੱਲੂ ਮਦਰ
ਉਹ ਕੁਰਬਾਨੀ ਉਹ ਨਾਂਗੀ ਜਵਾਨੀ ਵੀ ਨਾਂਗੀ
ਉਹ ਇਹ ਤਾਂ ਇਹਨਾਂ ਨੇ ਪਾਲਣੇ ਨੇ ਯਾਰ ਤੁਸੀਂ ਛੱਡੋ ਸਾਰਾ
ਹੈ
ਉਹ ਜਵਾਨੀ ਵੀ ਨਾਲ ਨਾਂਗੀ ਜਵਾਨੀ ਵੀ ਕਿਹਾ ਕਰ ਕੁਰਬਾਨੀ ਤਾਂ ਨਾਂਗੀ
ਕੁਝ ਹਾਂ
ਜਵਾਨੀ ਤਾਂ ਹਜੇ ਇਹਨਾਂ ਤੇ ਚੜੀ ਹੋਈ ਹੈ
ਜਵਾਨੀ ਦਾ ਚੜੀ ਹੋਈ ਆ
ਹਾਂ ਬੁੜਿਆਂ ਤੇ ਵੱਧ ਜਵਾਨੀ ਚੜੀ ਹੋਈ ਹੈ ਅਜੇ ਗੱਭਰੂਆਂ ਤੇ ਜਵਾਨੀ ਨਹੀਂ
ਬੜੇ ਹਿੜਸੀ ਜ਼ਿਆਦੇ ਨੇ
ਤੇ ਮੈਂ ਕਿਹੜਾ ਗੱਭ-
ਗੱਭਰੂਆਂ ਦੇ ਪੱਲੇ ਦਵਾਨੀ ਨਹੀਂ ਇਹ ਵੀ ਦੇਖ ਲੈ ਬੁੜਿਆਂ ਲਵੇ ਪ- ਪੈਸੇ ਵੀ ਨੇ ਹਜੇ ਹੁਣ ਤੂੰ ਦੱਸ ਕਿਵੇਂ ਵੇਚਣੇ ਨੇ
ਉਹ ਪ- ਪ-
ਦੱਸ ਦੇ ਤੂੰ ਹੀ ਦੱਸ ਦੇ ਬਸ ਮੈਂ ਤਾਂ ਕਹਿਤਾ ਯਾਰ
ਅਸੀਂ ਤਾਂ ਕਹਿੰਦੇ ਆ ਰੁਪਿਆ 6-6000 ਲੈ ਯਾਰ
ਮੈਂ ਰੁਪਈਆ ਮੰਗਦਾ ਨਾ 17 17000 ਉੱਕਣ ਦਾ
ਆ ਬਣੀ ਆ ਨਾ ਗੱਲ ਠੋਕਵੀਂ
ਨਾ ਇਹ ਨਹੀਂ ਗੱਲ ਬਣਨੀ ਫਿਰ ਆਪੇ ਕਰ ਲਾਂਦੇ ਸਾਨੂੰ ਵਿਚੋਲਿਆਂ ਨੂੰ ਕਾਹਨੂੰ ਪੁੱਛ ਕੇ ਲਿਆਈ
ਫੇਰ
ਆ
ਵਿਚੋਲੇ ਤਾਂ ਮੈਂ ਤਾਂ ਕੁਛ ਕਿਹਾ ਨਹੀਂ ਮੈਂ ਤਾਂ ਵਿਚੋਲਿਆਂ ਬਾਰੇ
ਕਿਉਂ ਵੀ ਉਹਨੇ ਮਿੱਠੂ 18000 ਦੇ ਦਿੰਨੇ 18.5 19 ਦੇ।
ਮੈਂ ਤਾਂ ਉਹ ਨਹੀਂ ਰਾਜੂ ਕਿਹੜੀਆਂ ਕਸਾਈਆਂ ਪੈ ਗਿਆ ਮਹਾ ਰੁਪਈਆ ਵੀ ਟੁੱਟਣਾ
19 ਦੇ
ਦੇਖ ਲਾ
ਟੁੱਟਣਾ ਹੀ ਨਹੀਂ ਹੈਗਾ ਨਹੀਂ ਵੀਰੇ ਲੈਣੇ ਉਹ ਨਹੀਂ
ਪੂਰੇ 20 ਦੇ ਦਿੰਨੇ ਹੋਰ ਗੰਜਿਆ ਫਿਰ ਹੁਣ ਮੈਂ ਕੀ ਕਰਾਂ ਭਾਈ ਹਾਂ ਕਿਵੇਂ ਕਰੀਏ ਦਰਸ਼ਨ
ਮੈਂ ਕਰਨਾ ਕਿ ਹੁਣ ਇਹਨੂੰ ਦੱਸਿਆ ਹੈ ਵੀ ਪਾਲਾ ਭਾਈ ਜਿਵੇਂ ਪਾਉਣੇ ਆ ਕਿਸੇ ਹਿਸਾਬ ਤਰੀਕੇ
ਦੇ ਦੇ ਬਾਈ
ਬਾ ਕਹਿ ਦੱਸਣਾ ਮੈਂ ਤੂੰ ਉਹਦੇ ਨਾਲ ਨਹੀਂ ਉਹ ਨਹੀਂ ਇੰਡਾ ਵਾਲੀ ਗੱਲ ਨਾ ਕਰ ਉਹ ਰਿਸ਼ਤੇਦਾਰਾਂ ਕੋਲ ਤਾਂ ਤੈਨੂੰ ਮੈਂ ਕਹਿਤਾ
ਨਾਲ ਪਾ ਕਿਉਂ ਤੂੰ ਐਂਡ ਕਰੀ ਜਾਂਦਾ ਰਿਸ਼ਤੇਦਾਰਾਂ ਕੋਲ ਜਾਣਿਆ ਸੇਵਾ ਕਰਨੀ ਆ ਕਿਉਂ ਤੂੰ ਸਮਝਿਆ
ਦਰਸ਼ਨ ਚਾਚਾ
31500 ਦੇ
ਗੱਲ ਨੂੰ
ਓ ਚਾਚਾ।
ਮੈਂ ਉਹ ਵੀ ਤੇਰੇ ਕਮਾਣ ਆ ਦੱਸਣਾ ਉਹ ਨਹੀਂ ਕੋਈ ਗੱਲ ਹੈਗੀ
ਹਮੇ ਕਾਪੀ ਦੀ ਗੱਲ ਕਰੀ
ਸਹੀ ਕਿੰਨੇ ਦੇ ਦੇਣੇ ਨੇ
ਸਹੀ ਦੇ ਕਿਹਾ ਦੱਸਣਾ ਮੈਂ ਮੁੱਲ ਨਹੀਂ ਕਰਿਆ ਮੁੱਲ ਕਰਨਾ ਮੈਂ ਤਾਂ
ਨਹੀਂ ਮਰੀ ਜਾਂਦਾ ਇਹ
ਫਿਰ ਸਾਤੋਂ ਪਕਾਈ ਕਰਾਉਣ ਦਾ ਕੀ ਲੋੜ ਸੀ ਤੈਨੂੰ?
ਆ ਤਾਂ ਕੁਛ ਮੈਨੂੰ ਪਤਾ ਨਹੀਂ ਵੀ ਤੂੰ ਆਹ ਕੁਛ ਕਰੇਗਾ ਜੇ ਆਹ ਕੁਛ ਕਰਨਾ ਹੁੰਦਾ ਫਿਰ ਮੈਂ ਤੈਨੂੰ 15 15000 ਮੁੱਲ ਮੁੱਲ ਕਰਦਾ ਮੁੱਲ ਤਾਂ ਮੈਂ ਫਿਰ 15 15000 ਕਰ ਦੂੰਗਾ ਕੀ ਫਾਇਦਾ ਤੁਸੀਂ
ਮੈਂ ਕਿਆ ਕਰਦਾ ਮੈਂ ਤਾਂ ਮੈਂ ਤਾਂ ਛੇਲੇ ਦੇਖਦਾ ਮੈਂ ਗਿਆ ਬਈ ਮੈਂ ਛੇਲੇ ਦੇਖਦਾ ਤਾ ਆ ਵਪਾਰੀ ਬੰਦਾ ਸੌ ਪਾਸੇ ਤੁਰਿਆ ਫਿਰਦਾ।
ਤੈਂ ਸਾਤੋਂ ਕਾਹਨੂੰ ਪਕਾਈ ਕਰਾਉਣੀ ਸੀ ਅਸੀਂ ਤਾਂ ਸਾਡੇ ਵਾਲੀ ਲਾਈਨ ਤੇ ਲਿਆਵਾਂਗੇ
ਠੀਕ ਹੈ ਵੀਰੇ ਆ ਪਕਾਈ ਨਹੀਂ ਮੈਂ ਤੈਨੂੰ ਕਦ ਹੀ ਕਰਿਆ ਕਿ ਫੜ ਲੈ ਇੱਕ ਯਾਰ ਮੈਂ ਤਾਂ ਆਹ ਗੱਲ ਕਹੀ ਆ
ਹਾਂ ਹਾਂ ਹੋ ਗਿਆ
ਫੜੀ ਉਹ ਥੋੜੀ ਭੈਣ ਦੇ ਸ਼ਿਕਾਰ ਤਾਂ ਭੱਜ ਗਿਆ ਸ਼ਿਕਾਰ ਤਾਂ ਭੱਜ ਗਿਆ ਉਹ ਸ਼ਿਕਾਰ ਤਾਂ ਭੱਜ ਗਿਆ
ਲਿਆ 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 ਉਹ ਭੱਜ ਗਿਆ।
ਹੋਰ ਆ ਪਤਾ ਕੀ ਆ, ਮੁੱਲ ਵਾਲਾ ਕੰਮ ਆ, ਸੌਦੇ ਵਾਲਾ ਤਾਂ ਕਰਿਆ ਨਹੀਂ ਦਰਸ਼ਨ ਸੌਦੇ ਵਾਲਾ ਕਰਿਆ ਵਾ ਹੁੰਦਾ ਫਿਰ
ਓਏ ਦੱਸਦਾ ਤਾਂ ਵਜਨ ਕੱਟ ਕੇ ਵੀ ਪੂਰਾ ਕਿੰਨੇ ਦੇ ਦੇਣੇ ਨੇ
ਹਾਂ ਬੋਲੇ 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 ਬਸ ਸਾਢੇ 31 ਦੇ ਹੁਣ।
ਤਾਂ ਗਰਾਰੀ ਇੱਥੇ ਅੜੂਗੀ ਮੈਂ ਜਦੋਂ ਤੇ ਲੈਣ ਦੇਣੇ ਸੌਦਾ ਕਰਿਆ ਪਿਆ ਆਪਾਂ ਨੇ ਕੋਈ ਉਹ ਗੱਲ ਕਰੀ ਵੀ ਨਹੀਂ ਉਹ ਬਸ ਤੋਂ ਬਾਹਰ ਹੋਰ ਪਤਾ ਕੀ ਆ ਰਾਜੂ ਮੈਂ ਮੁੱਲ ਰਾਜੂ ਮੁੱਲ ਨਹੀਂ ਮੈਂ ਕਰਿਆ ਹੈਗਾ ਉਹਦਾ ਕੀ ਫਾਇਦਾ ਯਾਰ ਮੈਨੂੰ ਇਹ ਕੀ ਪਤਾ ਸੀ ਵੀ ਤੈਨੂੰ ਹੁਣ ਇੱਥੇ ਹਾਕ ਮਾਰੂਗੇ ਵੀ ਸੌਦਾ ਕਰੂ ਦੁਬਾਰੇ ਤੋਂ ਮੈਂ ਤਾਂ ਮੁੱਲ ਕਰਿਆ ਨਹੀਂ ਮੈਂ ਸਾਢੇ ਦਸ ਦਾ ਲੈ ਆਪਾਂ ਨੇ ਯਾਰ ਮੁੱਲ ਨਹੀਂ ਕਰਿਆ
ਨਾ ਵੀ ਮੇਰੇ ਬਸ ਚ ਕਹਾਣੀ ਨਹੀਂ ਇਹ ਤਾਂ ਉੱਥੇ ਹੀ ਬੱਸ ਤੋਂ ਬਾਹਰ ਖੜਾ ਯਾਰ। ਇਹ ਥੋੜੀ ਗੱਲਾਂ ਆਉਣਗੀਆਂ ਲੋਟ ਓਏ ਮੁੱਲ ਕੀ ਕਰੇਗਾ ਯਾਰ ਮੇਰੀ ਗੱਲ ਸੁਣਦਾ ਹੈ? ਸਾਰੀ ਉਮਰ ਵਪਾਰ ਕਰਦੇ ਕਰਦੇ ਮਰ ਜਾਂਗੇ ਬਾਜ਼ਾਰ 'ਚ ਵੜ ਜੀ ਸਾਰੀ ਉਮਰ ਜਨਾਨੀ ਚੂੜੀਆਂ ਪਾਉਂਦੀ ਰਹੂ ਉਹਨੂੰ ਬਾਜ਼ਾਰ 'ਚ ਬਾੜਦੀ ਚੂੜੀਆਂ ਦੇ ਚ ਬਾਜੀ ਜਨਾਨੀ ਨੂੰ ਚੂੜੀਆਂ ਖਰੀਦਣ ਦਾ ਪਤਾ ਨਹੀਂ
ਆਹ ਕਰੀ ਆ ਨਾ ਵਜਨਦਾਰ ਗੱਲ।
ਉਮਰ ਲੰਘ ਜੂਗੀ ਸਾਰੀ ਮੇਰੇ ਵਰਗੀ ਕੁੱਡਰ ਜੀ ਆਊਗੀ ਬਣਾਉਟੂ ਜੀਆਂ ਮਿੰਟ 'ਚ ਚੱਜ ਦੀਆਂ ਖਰੀਦ ਕੇ ਜਾਊ 2 ਸਾਲ ਨਹੀਂ ਟੁੱਟਦੀਆਂ ਉਹ ਕੰਮ ਤੈਂ ਕਰਤਾ
ਆ ਲਿਆ ਸੇਲਾ ਕਾ ਹਾਂ ਬੰਦ ਕਰ ਬੰਦ
ਉਹ ਵੀਰੇ ਬੰਦ ਕਰੀ ਯਾਰ ਇਹਨੂੰ।
ਬੰਦ ਕਰ ਵੀਰੇ 2 ਮਿੰਟ ਸਾਡੀ ਗੱਲ ਚੱਲਦੀ ਹੈ। ਹੁਣ ਤੂੰ ਮੈਨੂੰ ਐ ਦੱਸ ਦੇ ਇਹ ਚੂੜੀਆਂ ਨਹੀਂ ਇਹ ਤਾਂ ਤਾਂ ਸਾਡੇ ਚੂੜੇ ਪਾਤੇ ਇਹ ਚੂੜੇ ਕਿਹੜੇ ਲੋਟ ਕੱਢੀਏ
ਉਹ ਦੱਸ ਤਾਂ
ਹਾਂ
ਵਾਹੇ ਚੂੜੇ ਹੁਣ ਇਕੜੇ ਨਿਕਲਣਗੇ ਸਾਢੇ 31000 ਦੇ
ਇਹ ਦਰਸ਼ਨ ਨੂੰ ਕਿਹੜੇ ਗੇਟ ਕੱਢੀਏ
ਹਾਂ
ਗੇਟ ਦਾ ਦਰਸ਼ਨ ਤਾਂ ਨਿਕਲਿਆ ਪਿਆ ਦਰਸ਼ਨ ਦਾ ਉਹੀ ਤਾਂ ਪੰਗਾ ਕਰਿਆ ਇਹਨੇ
ਵਿੱਚ ਵਿਚਾਲੇ ਫਸਾਤਾ ਦਰਸ਼ਨ ਦੁੰਮਣਾ ਦਾ
ਹੋ ਹੁਣ ਕੋਈ ਲੰਬੀ ਚੌੜੀ ਗੱਲ ਨਹੀਂ ਕਰੀ ਹੈਗੀ ਦਰਸ਼ਨ
ਇਹ ਦੁੰਮਣਾ ਦਾ ਦਰਸ਼ਨ ਹੈ
ਚੱਲ ਆ ਸੌਦਾ ਕਿਆ ਕਹਿੰਦਾ
ਕਿਆ ਕਹਿੰਦਾ ਕਿਆ ਕਹਿੰਦਾ ਲੈ ਮੇਮਨੇ ਦੇ 22000 ਦੇ ਹੋ ਢਿੱਡ ਨੂੰ ਫੜਦਾ ਦਰਦ ਹੁੰਦਾ ਤੇਰੇ
ਉਹ ਕੋਈ ਨਾ ਦੇ ਕਾਨੂੰ ਦੱਸ ਤੇਰਾ ਕਿਵੇਂ ਬੋਲਦੇ
ਕਰ ਕਰਦੇ ਡਰਾਮਾ
ਚੱਲ ਕਰ ਕਰ ਬੱਕਰੀ ਕਰ
ਬੋਲਦੇ ਬੋਲਦੇ ਕਰ ਮੈਂ ਉਹਨੇ ਵੇਚਣੇ ਦੇ ਹਾਂ ਦੱਸ ਦੇ ਹਾਂ ਹਾਂ।
ਮੇਮਨੇ ਵੇਚਣੇ ਨੇ ਵੇਚਣੇ ਨੇ ਇੱਕ ਚ ਨਿਮੇੜਦੀ ਹੈ ਦਰਸ਼ਨ
ਨਮੇੜ ਦੇ ਨਮੇੜ ਦੇ
ਇੱਕ ਚ ਮੇੜ ਦੇ ਕੋਈ ਨਾ ਮੇੜ ਦੇ
ਚੱਲ ਇੱਕ ਜਣ ਵੇਟ ਨਾ ਪਰ ਨਾ ਨਾ
ਜੇ ਤਾਂ ਤੂੰ ਹੀ ਕਰ ਦੇ ਨਹੀਂ ਵੀ ਸਾਡੀ ਮੰਨਣੀ ਪਊ।
ਫਿਰ ਤੈਨੂੰ ਕਾਹਤੋਂ ਬੁਲਾਇਆ ਨੇ
ਮੰਨਣੀ ਪੈਣੀ ਆ, ਸਾਰਾ ਕੁਝ ਦੇਖਦੀ ਵੀ ਉੱਧਰ ਨੂੰ ਵੀ ਦਫ਼ਤਰ ਉੱਧਰ ਨੂੰ ਵੀ ਹਾਂ।
ਇਹ ਸਾਰਾ ਕੁਝ ਦੇਖ ਲਿਆ ਪੂਰੇ 26000 ਦੇ ਵੇਚਤੇ ਬਸ ਨਾ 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 ਨਾ, ਨਾ ਹੁਣ ਨਹੀਂ ਹੁਣ ਮੈਂ ਜਾਣਾ।
ਹਾਂ ਹਾਂ ਬੋਲੋ ਨਹੀਂ ਮੈਂ ਨਹੀਂ ਮੇਰੀ ਗੱਲ ਸੁਣ ਜੇ ਲੈ ਕੇ ਜਾਣਾ ਇੱਕ ਹੁਣ ਇੱਕ ਮਾਨ ਆ ਪੂਰੇ 30000 ਦੇ ਮੈਂ ਦਊਂਗਾ ਅੱਧੋ ਘੱਟ ਨਹੀਂ ਨਹੀਂ ਉਹ ਵੀ ਇੱਕ ਮਾਨ
ਨਾ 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 ਮੈਂ ਜਮੀ ਨਹੀਂ ਜਮੀ ਨਹੀਂ ਮੈਂ ਕਿਹਾ
ਉਹ ਬਾਹਰ
ਕਰਤਾ ਰਾਜੂ ਹੁਣ ਮੇਰੀ ਗੱਲ
ਜਮੀ ਨਹੀਂ
ਮੈਂ ਮਾਰਾ ਜਾਊ
ਸੁਣ ਮੈਂ ਕੋਈ ਨਾ ਫਿਰ ਕੋਈ ਨਾ
ਜਮੀ ਨੀ, ਕੌਣ ਮਾਰਿਆ ਜਾਊ
ਬਾਜ
ਇਹ ਹੁਣ ਬੰਦ ਕਰੀ
ਓਏ ਗੋਦੀ ਚੱਕਣਾ ਪਊਗਾ ਓ ਬਾਈ ਦੇ ਦੇ।
ਆਉਂਦੀ ਮੈਕ ਮੈਕ ਲੱਗੇ ਬਾਜ ਬੰਦ ਕਰੀ।
ਹਾਂ ਹਾਂ ਕਹੀ ਤਾਂ ਰਾਜੂ ਮੇਰੇ ਤਾਂ ਬਾ ਪੱਕਿਆਂ ਦੇ ਭਾਏ ਬਾਹੂ ਮੇਰਾ ਕੀ ਨਹੀਂ ਰਾਜੂ ਨਹੀਂ ਮੇਰਾ ਬਾਈ ਬਣ ਕੇ ਕੰਨ ਤੱਕ ਹੁਣ ਨਾ ਧੱਕਾ ਕਰ ਦੇਖ ਮੈਂ ਤੈਨੂੰ 1500 ਰੁਪਇਆ ਪਹਿਲੇ ਹੀ ਹੋਰ ਲੈਸ ਕਰਤਾ ਮੈਂ ਮੁੱਲ ਵਾਲੀ ਗੱਲ ਨਹੀਂ ਕਰੀ ਮਾਮਾ ਕੀ ਫਾਇਦਾ ਐਵੇਂ ਬੱਚੇ ਗਣੀ ਵੀ ਦੇਖੋ ਯਾਰ 7-8000 ਦਾ ਬੱਚੇ ਯਾਰ ਆਪਾਂ ਛੋਟੇ
ਪੱਕਿਆਂ ਦੇ ਭਾਅ ਵੇਚਤੇ। ਪੱਕਿਆਂ ਦੇ ਭਾਅ ਵੇਚਤੇ। ਪੱਕਿਆਂ ਦੇ ਭਾਅ। ਨਾ ਧੱਕਾ ਨਹੀਂ। ਮਾਮਾ ਕੀ ਪਰ ਹਰਜਾਨਾ
ਲੱਸੀ ਨੇ ਬਣ ਲੱਸੀ
ਆ ਲੱਛੇ ਤਾਂ ਹੈਗੇ
ਪਰਨਾ ਭਰੂਗਾ
ਨੇ ਬਣ ਜੇ
ਲੱਛੇ ਤਾਂ ਹੈਗੇ ਪਰ 7-8000 ਦਾ ਭੈਣ ਚੋਦ ਛੋਟੇ ਵਿਕੀ ਜਾਂਦੇ ਨੇ
ਜਿੱਸੇ ਨੇ ਭਾਣਜੇ
ਲੱਸੀ ਨੇ ਬਣ ਗਾ ਕਰ ਓਏ
ਉਹ ਲੱਛੇ ਕਿੱਥੇ ਨੇ ਬੱਚੇ ਗਣੀ ਵੀ ਤਾਂ ਪਲੇ ਹੋਏ ਬੱਚੇ ਨੇ ਰਾਜੂ ਰਾਜ
ਓਏ ਗੱਲ ਸੁਣ ਓ ਭਾਈ ਓ ਓ ਭਾਈ ਮਿੱਠੂ ਦੇ ਬਾਪ ਦੇ ਸਾਲਿਆ ਉਹ ਮਾਮਾ ਤਾਂ ਕਹੇ ਦੇ ਬਣੇ ਭਾਈ ਅਸੀਂ ਤਾਂ ਨਹੀਂ ਬਣਾਇਆ ਪਹਿਲਾਂ ਤੂੰ ਮਾਮਾ ਨਾਲੇ ਭਾਣਜਾ
ਉਹ ਤਾਂ ਹੈਗੇ ਅਸੀਂ ਪਹਿਲਾਂ ਤੋਂ ਪੁੱਛ ਲਾ ਹਾਂ ਮਾਮਾ ਹੈਗੇ ਮਾਮਾ
ਉਹ ਆਪਣੇ
ਲੈ ਦਿਆਂ ਮਿੱਠੂ ਲੈ ਦਿਆਂ ਸਾਢੇ ਛੱਬੀ ਦੇ ਹੋ
ਉਹ ਤੂੰ ਯਾਰ ਰਾਜੂ ਕਾਹਨੂੰ ਉਹ ਚੱਕਰੇ ਪੈਣਾ ਮੈਂ ਤੈਨੂੰ 30000 ਦੇ ਹੁਣ ਨਾ ਵੀਰੇ ਉਹ ਮੇਰੀ ਗੱਲ ਸੁਣ ਰਾਜੂ ਕਾਹਨੂੰ ਮੇਰੀ ਗੱਲ ਸੁਣ ਰਾਜੂ ਮੇਰੀ ਤਾਂ ਗੱਲ ਸੁਣ ਲਾ ਕਾਹਨੂੰ ਬਕਾਈ ਮਾਰਦਾ ਮੈਂ ਤੈਨੂੰ ਬਕਾਈ
ਉਹਨਾਂ ਕਰ ਇਹ ਤੈਨੂੰ ਨਾ
ਉਹ ਦੇ ਦੇ ਕਰੇ ਉਹ ਫੜਾ ਬੱਚੇ ਨਿਆਣੇ ਹੋਈ ਨੇ ਯਾਰ।
ਵਾਲੀ ਗੱਲ ਆ ਮਾਮਾ ਮੈਂ ਤੇਰੇ ਕਣੀ ਵੀ ਦੇ ਲੈ ਬੱਚੇ ਮੈਂ ਤਾਂ ਮੈਂ ਤੈਨੂੰ ਪਹਿਲੇ ਹੀ ਕਹਿ ਕੇ ਉਹ ਕਰਤਾ ਯਾਰ
ਪੂਰੇ ਹੋ ਗਏ।
ਗਏ ਬਸ 27000 ਦੇ ਚੁੱਪ ਕਰ ਨਾ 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 ਏ!
ਉਹ ਤੂੰ ਨਹੀਂ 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 ਮਾਮਾ ਨਹੀਂ ਨਹੀਂ ਉਹ ਨਹੀਂ ਮਾਮਾ ਨਹੀਂ ਨਹੀਂ ਉਹ ਤੋੜ ਮੈਨੂੰ ਰੁਪਏ ਤੋੜ ਦੇਣੇ ਬਹੁਤ ਯਾਰ ਨਹੀਂ ਰਾਜੂ ਮੰਨੀ ਦੀ ਹੁੰਦੀ ਆ ਗੱਲ ਮੈਂ ਤੈਨੂੰ ਜਿਹੜੀ ਗੱਲ ਕਰੀ ਨਹੀਂ ਮੈਂ ਤੇਰਾ ਮਾਣ ਕਰਤਾ ਦਰਸ਼ਨ ਦਰਸ਼ਨ ਮੈਂ ਦਰਸ਼ਨ ਜਿਹਨੇ ਮਰਜ਼ੀ 30000 ਦੇ ਹੁਣ ਪੂਰਾ ਕਹਿੰਦਾ 10500 ਨੂੰ ਕਿਹਾ ਤੀ 1500 ਹੋਰ ਘਟਾਤਾ ਹੋਰ ਦੱਸ ਯਾਰ ਕਿਹੜਾ ਲੈ- ਦਰ ਕਾਨੂੰ ਰਾਜੂ ਮੇ- ਰਾਜੂ ਹਾਂ।
ਬਸ ਬਸ ਫੜ ਫੜ ਨਾ ਫੜ ਕੀ ਕਰਤਾ? ਕੀ ਕਹਾ ਫੜ ਓਏ। ਇਹ ਲੈ ਦਈ ਨਾ ਦਈ ਇਹ ਹੁਣ ਅਸੀਂ ਲੈਂਦੇ ਵੀ ਨਹੀਂ ਅਸੀਂ ਪੈਂਡਾ ਛੜਾ ਕੇ ਉਡਾਂਗੇ ਪੂਰੇ 28000 ਦੇ ਹੋ ਗਏ ਬਸ
ਹਾਂ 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 ਬੋਲ ਉਹ ਮੈਂ ਨਹੀਂ ਰਾਜੂ ਫੇਰ
ਚੱਲ ਪਾਲਾ ਪਰ
ਬਸ
ਨਾ ਰਾਜੂ ਰਾਜੂ ਉਹ ਕੀ ਹੋ ਗਿਆ
ਥਾਪੀ ਥਾਪੀ ਮਾਰ ਥਾਪੀ ਮਾਰ
ਉਹ ਨਹੀਂ ਰਾਜੂ ਨਹੀਂ ਥਾਪੀ ਨਹੀਂ ਵੱਜਣੀ ਆ
ਉਹ ਬਸ ਕਰ ਪਾਲਾ
ਥਾਪੀ ਮਾਰ ਥਾਪੀ ਮਾਰ
ਨਹੀਂ ਥਾਪੀ ਵਾਲਾ ਕੰਮ ਰਾਜੂ ਮਾਰ ਬਾਈ ਮੱਲ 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 ਮਾਮੇ ਮੈਂ ਮੇਰੇ ਧੱਕਾ ਨਹੀਂ
ਅਰੇ ਮੈਂ ਇਹਨੂੰ ਫੜਾ
ਨਹੀਂ ਭਾਈ
ਮੇਰਾ ਮੇਰੀ ਨਾਲ ਗੱਲ ਮੰਨ ਲੈ ਤੂੰ ਨਹੀਂ ਮੇਰੇ ਤਾਂ
ਮੈਨੂੰ ਫੜਾ ਨਾ
ਨਾ ਨਾ ਨਾ ਫਿਰ ਆਪੇ ਲੈ ਲੈਂਦਾ ਉਹ ਸਾਨੂੰ ਪਸੰਦ ਹੀ ਨਾ ਨਾ ਬਿਲਕੁਲ ਨਹੀਂ
ਗੱਲ ਉਹ ਆਪ ਲੈਣ ਦਾ ਫਿਰ ਉਹੀ ਤਾਂ ਚੱਕਰ ਪੈ ਗਿਆ ਨਾ ਤੂੰ ਯਾਰ ਦਰਸ਼ਨ ਮੈਂ ਤੇ ਮੇਰਾ ਭਾਈ ਬਣ ਕੇ ਯਾਰ ਕਾਹਨੂੰ ਦਿੱਕਤ
ਠੀਕ ਆ ਹੁਣ ਪਾਲਾ ਤੂੰ ਵੀ ਐਂਡੇ ਹੀ ਕਰੀ ਜਾਂਦਾ
ਨਾ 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 ਨਾ
ਧੱਕਾ ਨਾ ਕਰ ਤੋੜ ਦੇਣੇ ਨਹੀਂ ਤੋੜ ਦੇਣੇ ਪਹਿਲੇ ਮੈਂ
ਉਹ ਕਿਆ ਹੋ ਗਿਆ ਤੈਨੂੰ ਹੁਣ
ਹੋ ਬਸ।
ਰਾਜੂ ਮੰਨ ਲਈ ਦੀ ਉਹਦਾ ਗੱਲ ਮੈਂ 1500
ਉਹ ਬਸ ਕਰ ਪਰਚੀ ਵੀ
ਹਾਂ ਹਾਂ
ਰੁਪਇਆ
ਕਰਾਉਣੀ ਆ
ਇੰਨੇ ਬਾਹਲਾ ਬੜਾ
ਹੋਰ ਤੋੜ ਦੇਣਾ ਲੜਾਈ
ਮੰਨੇ
ਇੱਥੇ ਹੈਗਾ
ਕਢਾ ਕੇ ਐਨ ਕਰਕੇ ਮੈਨੂੰ
ਆ ਗੱਲ ਨੂੰ
ਇੱਥੇ ਹੀ ਹੈ ਕੰਮ ਇੱਥੇ ਹੀ ਹੈ ਕੰਮ ਇਹਨਾਂ ਦਾ।
ਲੋਟ ਇਹਨੇ ਤੈਨੂੰ ਹੱਥ ਮਾਰਤਾ ਠੀਕ ਆ ਬਸ ਤੈਨੂੰ ਹੁਣ ਕਹਿੰਦਾ ਯਾਰ ਬਾ ਮੈਂ ਤੈਨੂੰ ਹੁਣ ਬਾ ਨਹੀਂ ਮ- ਮਰਦਾ ਨਹੀਂ ਕਿਹੜਾ ਦਿੰਦਾ ਹੈ?
ਓਏ ਕੀ ਕਹਿੰਦਾ ਮਰਜੂ ਦਮ ਤਾਂ ਹੈ ਨਹੀਂ
ਸਾਢੇ ਅੱਠ ਨੂੰ ਤਾਂ ਆਲੀ ਕਿਹੜਾ ਸੁੱਕਿਆ ਜਾ ਆਹ ਦੇ ਪਿੱਛੇ ਖੜਾ ਨਾਲੇ ਭੈਣ ਤੋਂ ਤੁਰੇ ਹੋਏ ਬੱਕਰੇ ਨੇ ਤਾਂ
ਜਿਹੜਾ ਤੈਨੂੰ ਗੱਲਾਂ
ਕਿੱਥੋਂ ਤੁਰੇ ਹੋਏ ਨੇ
ਇਹ ਤੁਰੇ ਹੋਏ ਨੇ ਨਾਲ ਭੈਣ ਤੋਂ ਅਗਲੀ- ਅਗਲੀ ਕੁਰਬਾਨੀ ਨੂੰ ਕਿੱਥੇ ਜਾਣਗੇ ਆ
ਕਿੱਥੋਂ ਤੁਰੇ ਨੇ
ਇਹਦੇ ਖੜੇ ਚਲੇ
ਲੈਤਾ ਸਾਢੇ ਅੱਠ ਦਾ ਇੱਧਰ
ਇੱਧਰ ਹੋ
ਜਾਂਦੇ
ਆ ਤੂੰ ਇੱਧਰ ਨੂੰ ਆ ਆ ਜਾ ਇੱਧਰ ਨੂੰ, ਅੱਜ ਨਹੀਂ ਤੈਨੂੰ ਚੱਕ
ਓਏ ਇੱਧਰ ਆ ਜਾ ਭੱਜ ਨਾ ਭੱਜ ਨਾ ਲੈ ਜਾ ਲੈ ਐ ਕਿੱਥੇ ਆ ਜਾਏਗਾ ਤੂੰ ਬਾਬਾ ਤੇਰੇ ਹੱਥੇ
ਅੱਜ ਫਸ ਗਿਆ ਬੱਕਰਾ ਆ ਦੇਖਿਆ ਬੱਕੇ ਮਾਰ
ਓਏ ਅੱਜ ਤਾਂ ਅੱਜ ਤਾਂ ਦੇਖ ਲਿਆ ਕੇ ਮਾਰਿਆ ਹਨਾ
ਹੱਥੇ ਨਹੀਂ ਪਿਆ ਹਜੇ ਹੱਥੇ ਨਹੀਂ ਪਿਆ ਮੇਰਾ ਹਾਂ ਲੈ ਹੁਣ ਚੱਕ ਲਾਂਗੇ ਅਸੀਂ ਤਾਂ ਚਾਹ ਕੇ ਤੈਨੂੰ ਹਾਂ ਹੋ ਗਏ ਪਰਾਂ ਇੱਧਰ ਗੱਲ ਕਰ ਸਾਢੇ ਅਠਾਈ ਦੇ ਹੋ ਗਏ ਬਸ ਨਾ।
ਉਹ ਆ ਦੇਖ ਤੇ ਬੱਕਰਾ ਫੜ ਜਾ ਮੇਰੇ ਨਾਲ ਗੱਲ ਸੁਣ ਆ ਆ ਲੱਤਾਂ ਆ ਬੋਲਦੇ ਬੋਲਦੇ ਨਹੀਂ ਸਾਢੇ ਅਢਾਈ ਦੇਣੀ ਜਾਂ 500 ਹੋਰ ਘੱਟ ਦੇ ਦੀ ਇੱਕ ਮਾਨ ਆ ਤੁਹਾਡਾ ਬਾ ਹੁਣ ਯਾਰ
ਉਹ ਠੀਕ ਆ ਉਹੀ ਮਰੀ ਜਾਂਦਾ
ਨਾ ਨਾ ਨਾ
ਤੁਹਾਡਾ ਮਾਨ ਆ ਮੈਂ ਹੁਣ 2000
ਨਾ ਪਰਚੀ ਵੀ ਹੋਈ ਆ।
ਹੋ ਗਿਆ ਹੋ ਗਿਆ ਫੜ ਲੈ
ਰੁਪਿਆ 2000 ਟੁੱਟ ਗਿਆ ਮੈਂ ਪਹਿਲੇ ਹੀ ਮੇਰੇ ਗੱਲ ਸੁਣ ਮੈਂ 2000 ਪਹਿਲੇ ਹੀ ਟੁੱਟ ਗਿਆ ਮੈਂ ਦੇਖਾ ਐ ਨਾ ਕਰੋ।
ਪੂਰੇ 29 ਦੇ ਚਲੋ
ਚੱਲ
ਤਾਪੀ ਮਾਰ ਜਾ ਚੱਕ ਹੋਰ
ਹੋਰ ਮਾਰ
ਉਹ ਟੱਪ ਗਿਆ ਭੱਜ ਗਿਆ ਭੱਜ ਗਿਆ।